ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੱਬਣ ਝੋਟੀ ਦਿਖਾਉਣੀ ਹੈ, ਸੂਣ ਨੂੰ ਹਾਜ਼ਰ ਹੈ। ਰੇਟ ਡਿਟੇਲ ਬਾਈ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਬਾਈ ਕੁਲਵਿੰਦਰ ਸਿੰਘ ਹੈ, ਪਿੰਡ ਜਕਿੰਦਾ ਕਹਿੰਦੇ ਆ, ਪਿੰਡ ਦੀਨਾ ਸਾਹਿਬ ਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਜੀ। ਜੀ, ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
9465530951।
94655
30951।
30951।
ਹਾਂਜੀ।
ਤੇ ਜਿਹੜੀ ਵੀਰ ਆਪਾਂ ਝੋਟੀ ਦੇਖ ਰਹੇ ਹਾਂ, ਕਿਹੜਾ ਸੂਆ ਸੂ ਰਹੀ ਹੈ ਜੀ ਇਹ?
ਇਹ ਵੀਰੇ ਦੂਜੇ ਸੂਏ ਸੂ ਰਹੀ ਆ।
ਜੀ।
ਆਪ ਇਹ ਰੁਸਤਮੇ ਹਿੰਦ ਦੀ ਆ।
ਜੀ।
ਗਾਂ ਇਹਦੇ ਸੀਮਨ ਅਭਿਮਨੂ ਦਾ ਲੱਗਿਆ ਵਾ।
ਠੀਕ ਹੈ, ਆਪ ਰੁਸਤਮ ਹਿੰਦ ਦੀ ਹੈਗੀ, ਅਭਿਮਨਿਊ ਦਾ ਸੀਮਨ ਲੱਗਿਆ ਵਾ।
ਹਾਂ, ਸੀਮਨ ਲੱਗਿਆ। ਮਾਂ ਇਹਦੀ ਪੀਸੀ 483 ਦੀ ਸੀ।
ਠੀਕ ਹੈ।
ਨਾਨੀ ਇਹਦੀ ਬਾਈ ਜੀ ਹੈਗੀ ਸੀ HLDB ਦੀ ਹਿਸਾਬ ਨਾਲ।
ਠੀਕ ਹੈ, ਕਹਿੰਦਾ ਆਪਾਂ ਤਿੰਨ ਚਾਰ ਪੀੜ੍ਹੀਆਂ ਰਿਕਾਰਡ ਸਾਰਾ ਹੈਗਾ ਆਪਣੇ ਕੋਲ।
ਹਾਂ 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 ਹਾਂ।
ਠੀਕ ਹੈ, ਇਹਦਾ ਬੱਚਾ ਵਗੈਰਾ ਪਾਲਿਆ ਕੋਈ ਆਪਾਂ ਪਿਛਲਾ?
ਨਹੀਂ ਵੀਰੇ, ਕਹਾ ਕੱਟਾ ਸੀਗਾ।
ਅੱਛਾ, ਉਹ ਸੇਲ ਕਰਤਾ।
ਹਾਂ, ਉਹ ਦੇਤਾ ਸੀ ਆਪਾਂ ਕੋਲ।
ਠੀਕ ਹੈ, ਪਹਿਲੇ ਸੂਏ ਫਿਰ ਦੁੱਧ ਕਿੰਨਾ ਕੱਢਿਆ ਰੁਸਤਮ ਵਾਲੇ?
ਇਹਨੇ ਬਾਈ ਜੀ 14 ਕਿਲੋ 300 ਗ੍ਰਾਮ ਦੁੱਧ ਕੱਢਿਆ ਸੀ ਪਹਿਲੇ ਸੂਏ।
ਅੱਛਾ, ਪਹਿਲੇ ਸੂਏ 14 ਕਿਲੋ ਦੁੱਧ ਹਕੀਕਤ ਆਪਾਂ ਝੋਲਿਆ।
ਹਾਂਜੀ ਹਾਂਜੀ ਹਾਂ ਹਾਂ, ਬਸ ਵੀਡੀਓ ਨਹੀਂ ਬਣਾਈ ਉਦੋਂ ਆਪਾਂ, ਇੰਨੀ ਕੁ ਕਮੀ ਰਹਿ ਗਈ।
ਤੇ ਬਾਕੀ ਜੀ, ਤੇ ਬਾਕੀ ਗੱਲ ਕਰੀਏ, ਕੱਦ ਕੁੱਦ ਬੜਾ ਬਣਾ ਨਾਲ ਖੜੇ ਹੋਏ ਤੇ, ਸੋ ਕੱਦ ਦਾ ਅੰਦਾਜ਼ਾ ਲਾ ਸਕਦੇ ਹੋ ਵੀ ਪੂਰੇ ਡਬਲ ਵੱਡੇ ਕੱਦ ਕਾਠ ਦੇ ਵਿੱਚ ਆ।
ਤੇ ਕੱਦ ਤਾਂ ਬਹੁਤ। ਹਾਂਜੀ ਹਾਂ।
ਤੇ ਚੋਣ ਚਵਾ ਦੀ ਕਿਵੇਂ ਰਹੀ ਆ?
ਚੋਣ ਚਵਾਈ ਦੀ ਬਾਈ ਬਹੁਤ ਸਾਫ਼ ਹੈਗੀ ਤੇ ਬਾਕੀ ਸੀਲ ਸੂਲ ਨੂੰ ਬਹੁਤ ਉਹ ਹੈਗੀ।
ਜੀ। ਠੀਕ ਹੈ, ਕਿੰਨਾ ਕੁ ਲੰਬਾ ਟਾਈਮ ਦੁੱਧ ਦੇਤਾ ਇਹਨੇ?
ਇਹਨੇ ਬਈ ਆਪਾਂ 7.5 ਮਹੀਨਿਆਂ ਤੇ ਛੱਡੀ ਸੀਗੀ।
ਠੀਕ ਆ, ਅੱਜ ਮੈਂ ਤੁਸੀਂ ਹੱਥ ਫੇਰੀ ਜਾਂਦੇ ਹੁਣ ਕੋਈ ਦਿੱਕਤ ਤਾਂ?
ਹਾਂ, ਨਹੀਂ ਕੋਈ ਵਾਸਤਾ ਹੀ ਨਹੀਂ ਬਾਈ, ਜਿਵੇਂ ਮਰਜ਼ੀ ਉਹ ਕਰੀ ਚੱਲ, ਨਹੀਂ ਗੱਬਣ ਪਸ਼ੂ ਖੜਦਾ ਨਹੀਂ ਆ।
ਸਵਾਹ ਦੇਖੋ ਜਿਹੜੇ ਵੀਰ ਕਹਿੰਦੇ ਜੀ ਵੀ ਆਪਾਂ ਰਿਕਾਰਡ ਵਾਲੀ ਝੋਟੀ ਲੈਣੀ ਹੈ, ਕਹਿੰਦੇ ਆਪਾਂ ਘਰੇਲੂ ਜਿਹਨੇ ਰੱਖਣੀ ਹੈ, ਬਰੀਡ ਤਿਆਰ ਕਰੂ ਅੱਗੇ
ਹਾਂ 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 ਬਾਈ ਜੀ, ਹਾਂ ਤੁਸੀਂ ਦੇਖ ਲਓ ਵੀ ਚੌਥੀ ਪੀੜ੍ਹੀ ਬਣ ਗਈ ਇਹਦੀ ਬਰੀਡ ਚ, ਹਨਾ।
ਜੀ, ਵੀ ਬੱਚੇ ਵੀ ਚੰਗੇ ਹੀ ਪਾਉਂਦੀ ਹੈਗਾ।
ਤੇ ਹਾਂ, ਬੱਚੇ ਚੰਗੇ।
ਹਾਂ, ਤੇ ਫਿਰ ਰੇਟ ਇਹਦਾ ਕੀ ਰੱਖਿਆ? ਰੇਟ ਆਪਾਂ ਉਹ ਕਰਨਾ।
ਰੇਟ ਬਾਈ ਇਹਦਾ 1,55,000 ਰੇਟ ਆ, ਬਸ ਉਹ ਚ ਮਾਣ ਤਾਣ ਹੀ ਕਰਾਂਗੇ ਆਪਾਂ, ਬਾਹਲਾ ਨਹੀਂ।
ਸੋ ਜਾਇਜ਼ ਗੱਲ ਆ, ਕੋਈ ਮੰਗਣ ਨੂੰ ਦੋ ਨਹੀਂ ਮੰਗੇ, ਢਾਈ ਨਹੀਂ ਮੰਗੇ, ਹਨਾ।
ਹਾਂਜੀ ਹਾਂ, ਬਸ ਲੈਣ ਦੇਣ ਵਾਲਾ ਜੀ।
ਸੋ ਜਦੋਂ ਆਪਾਂ ਨਾ ਜੇ ਬਾਹਲੇ ਦੱਸ ਦਈਏ, ਰੇਟ ਐਵੇਂ 50-60 ਹਜ਼ਾਰ ਫਾਲਤੂ ਹੋ ਜਾਂਦਾ, ਪਰ ਵਿਕਣਾ ਚੀਜ਼ ਨੇ ਆਪਦੇ ਬਾਡੀ weight ਹਿਸਾਬ ਨਾਲ, ਬਾਡੀ ਦੇ ਹਿਸਾਬ ਨਾਲ ਹੁੰਦਾ।
ਹਾਂਜੀ ਹਾਂ, ਹਾਂਜੀ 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 ਬਾਈ।
ਤੇ 1.55 ਚ ਛੋਟ ਛੱਪਾ ਕਰ ਦਾਂਗੇ, ਕੋਈ ਭਾਰ ਭੂਰ ਵਾਲੀ ਸ਼ਿਕਾਇਤ ਤਾਂ ਨਹੀਂ
ਹਾਂਜੀ ਹਾਂਜੀ। ਨਾ ਨਾ, ਮਤਲਬ ਹੀ ਨਹੀਂ ਬਾਈ ਜੀ, ਆਪਾਂ ਜ਼ਿੰਮੇਵਾਰੀ ਲੈਂਦੇ ਹਾਂ ਜੇ ਭਾਰ ਦਿਖਾ ਜੀ ਭੋਰਾ।
ਜੀ। ਸੋ ਥਣ ਦੇਖੋ ਯਾਰ, ਕਿਆ ਬਾਤ ਆ, ਮੇਰੇ ਹਿਸਾਬ ਨਾਲ ਗਾੜੀ ਹੋਊ ਵੀਰੇ 2 ਕਿਲੋ ਦੀ, 1.75 ਕਿਲੋ ਦੀ।
ਹਾਂ, ਹੈਗੀ ਆ ਬਾਈ ਜੀ ਮੋਹਰ।
ਬਾਕੀ ਜਿਹੜੀ 14 ਕਿਲੋ ਦੁੱਧ ਕੱਢਦੀ ਆ, 2-2.5 ਕਿਲੋ ਦੀ ਗਾੜੀ ਤਾਂ ਹੁੰਦੀ ਹੋਈ ਹੈ ਇਹਦੀ।
ਹੁੰਦੀ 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 ਹੈ ਜੀ।
ਤੇ ਟੀਕਾ ਆ ਗਿਆ ਅਭਿਮਨਿਊ ਦੇ।
ਅਭਿਮਨਿਊ ਦਾ। ਹਾਂਜੀ।
ਅੱਜ ਦਿਨ ਨੈਟ ਸੂਣ ਚ ਕਿੰਨੇ ਲੈਂਦੀ ਆ?
ਇਹਦੇ ਬਾਈ ਜੀ 4 ਸਤੰਬਰ ਨੂੰ ਦਿਨ ਪੂਰੇ ਆ ਜੀ।
ਅੱਜ ਹੋ ਗਈ 24-25 ਤਰੀਕ ਆ, ਕਹਿੰਦਾ ਬਾ 10 ਦਿਨ ਬਾਕੀ ਪਿਆ ਤੇ ਰਿਕਾਰਡ ਤੋੜ ਦੂ ਉਹਦੇ ਨੂੰ
24 ਤਰੀਕ ਹੋ ਗਈ ਸ਼ਾਇਦ ਅੱਜ। ਹਾਂ, 10 11 ਦਿਨ। ਹਾਂਜੀ, ਬਾਕੀ ਟਾਈਮ ਤੇ ਸੂੰਦੀ ਹੈ ਜਾਂ ਘੱਟ ਵੱਧ ਲੈਂਦੀ ਉਹ ਪਸ਼ੂ ਦੇ ਉੱਤੇ ਹਨਾ।
ਜੀ। ਤੋਰਿਓ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਨਵਾਂ ਹਣ, ਪੂਰੇ ਚੰਗੇ ਬਾਡੀ weight ਦੇ ਵਿੱਚ ਆ, ਦੂਸਰਾ ਸੂਆ ਸੂ ਰਹੀ ਆ, ਸਿੰਗ ਮੂੰਹ ਮੱਥੇ ਦੀ ਪੂਰੀ ਸਾਫ ਆ। ਤੇ ਰਿਕਾਰਡ ਇਹਦਾ ਸਾਰਾ ਦੱਸਤਾ, ਇਹਦੀ ਮਾਂ ਦਾ, ਨਾਨੀ ਦਾ, ਇਹਦਾ ਆਪ ਤੇ ਕਿਹੜਾ ਅੱਗੇ ਇਹਦੇ ਸੀਮਨ ਲੱਗਿਆ, ਉਹ ਸਾਰਾ ਕੁਝ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਗਿਆ। ਰੇਟ ਵੀ ਵੀਡੀਓ ਦੇ ਵਿੱਚ ਹੈ 1,55,000 ਰੁਪਿਆ ਤੇ 14 ਕਿਲੋ 300 ਗ੍ਰਾਮ ਦੁੱਧ ਇਹਦਾ ਪਹਿਲੇ ਸੂਏ ਪਲੂਣ ਦਾ ਪਾਇਆ ਹੋਇਆ। ਸੋ ਵੀਰੋ ਠੰਡੀ ਸੀਲ ਤੁਸੀਂ ਦੇਖ ਸਕਦੇ ਹੋ, ਬੱਚਾ 10 ਸਾਲ ਦਾ ਜੇ ਹੱਥ ਫੇਰੀ ਜਾਂਦਾ ਵੀ ਕਹਿੰਦਾ ਬਾਬਾ ਦੋ ਜਾਣੇ ਬਹਿ ਕੇ ਮੇਰੇ ਹਿਸਾਬ ਨਾਲ ਵੀਰੇ ਚੋਨੇ ਹੋ ਗਏ ਜਮਾਂ।
ਚੋਂਦੇ ਬਾਈ ਦੋ ਜਾਣੇ, ਹਾਂ।
ਸੋ ਆਹ ਦੇਖੋ ਯਾਰ, ਸੀਲ ਠੰਡੀ ਇੰਨੀ ਗੱਭਣ, ਤੇ ਜਿੱਦੇ ਸੂਪੀ ਇਹਨੇ ਤਾਂ ਮੰਨ ਕੇ ਚੱਲ ਪੂਸ ਵੀ ਨਹੀਂ ਹਿਲਾਉਣੀ, ਹਨਾ?
ਨਹੀਂ ਲਾਉਂਦੀ ਬਾਈ, ਮਤਲਬ ਹੀ ਨਹੀਂ ਆ।
ਸੋ ਯਾਰ ਝੋਟੀ ਦੇਖੋ, ਜਮਾ ਨਜ਼ਾਰੇਦਾਰ ਤੁਹਾਨੂੰ ਝੋਟੀ ਦਿਖਾ ਦੀ। ਜਿਹੜੇ ਕਹਿੰਦੇ ਬਰੀਡ ਤੇ ਕੰਮ ਕਰਨਾ ਇਦਾਂ ਝੋਟੀ ਤੁਹਾਡੇ ਘਰੇ ਚਲੀ ਗਈ, ਇੱਕ ਤਰ੍ਹਾਂ ਦਾ ਮੋਹਰਾ ਨਸਲ ਦੇ ਜਾਗ ਹੀ ਲਾ ਦੇਣਾ। ਲੈ ਚੱਲ ਬਾਈ ਅੰਦਰ ਨੂੰ, ਤੇ ਜਿੱਥੇ ਜੀ ਕਰਦਾ ਉੱਥੇ ਹੀ ਰੋਕ ਲਓ ਯਾਰ। ਸ਼ਾਂਤ ਸੁਭਾਅ, ਠੰਡੀ ਇੰਨੀ, ਪੂਨੀ ਇੰਨੀ, ਕਿਉਂਕਿ ਜੇ ਤਿੰਨ ਪੀੜ੍ਹੀਆਂ ਦਾ ਰਿਕਾਰਡ ਬਾਈਆਂ ਕੋਲੇ, ਸੁਧਰੀ ਹੋਈ ਬਰੀਡ ਆ। ਕੋਈ ਇਹ ਨਹੀਂ ਗੱਲ ਵੀ ਸੀਮਨ ਅੱਜ ਭਰਾਉਣ ਲੱਗਿਆ, ਤਿੰਨ ਪੀੜ੍ਹੀਆਂ ਤੋਂ ਸੀਮਨ ਭਰਾ ਭਰਾ ਕੇ ਸੋਹਣੀ ਚੰਗੀ ਝੋਟੀ ਤਿਆਰ ਕਰ ਲਈ। 1.55 ਕੀਮਤ ਆ, ਮੌਕੇ ਤੇ ਥੋੜਾ ਬਹੁਤਾ ਮਾਨਦਾਨ ਹੋ ਜਾਊਗਾ। ਰੁਸਤਮੇ ਹਿੰਦ ਦੀ ਆਪ ਆ ਗਈ, ਅਭਿਮੈਨਿਊ ਤੋਂ ਗੱਭਣ, ਦੂਸਰਾ ਸੂਆ ਸੂਰੀ ਆ, ਤੇ ਅਗਾੜੀ ਪਛਾੜੀ ਥਣ ਬਿਲਕੁਲ ਇੱਕੋ ਆ। ਤੇ ਕਹਿੰਦੇ ਆਪਾਂ ਅੰਦਾਜ਼ਾ ਜਿਹਾ ਲਾ ਕੇ ਚੱਲੀਏ ਐਤਕੀ ਆਪਾਂ ਜੱਟ ਸੌਦਾ ਜਿਹਾ ਵੀ ਦੁੱਧ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਪਾ ਦੂਗੀ?
ਬਾਈ ਜੀ, ਕਹਿਣ ਦਾ ਕਿੰਨਾ ਕਹਿ ਲਓ, 15 16 ਦੀ ਉਮੀਦ ਹੈਗੀ ਹੈ।
ਵੀ 15 ਕਿਲੋ ਦੁੱਧ ਖਰਾ ਪਾਊਗੀ
ਤੇ ਹਾਂ ਹਾਂਜੀ ਹਾਂ, ਜਿਵੇਂ ਪਿਛਲੇ ਸਾਲ ਚੰਗਾ ਦੁੱਧ ਕੱਢਿਆ ਗਿਆ ਪਸ਼ੂ ਨੇ ਪਹਿਲੇ ਸੂਏ, ਹੈ ਨਾ, ਤੇ ਦੂਜੇ ਸੂਏ ਤਾਂ ਪਸ਼ੂ ਫਿਰ 2-2.5 ਕਿਲੋ ਤਾਂ ਤਕਰੀਬਨ ਵਧ ਹੀ ਜਾਂਦਾ, ਬਾਹਲਾ ਨਹੀਂ।
ਜੀ। ਤੇ ਕੈ ਕੁ ਮਹੀਨੇ ਪਹਿਲਾਂ ਛੱਡੀ ਆ ਦੁੱਧ ਇਹ?
ਇਹ ਬਾਈ 7.5 ਮਹੀਨੇ ਉਹ ਹੋਈ ਗੱਭਣ ਤੋਂ ਹੋਈ ਸੀ, ਉਦੋਂ ਫਿਰ ਛੱਡਤੀ ਸੀ ਆਪਾਂ।
ਅੱਛਾ, ਕਹਿੰਦਾ ਆਪਾਂ 2.5-3 ਮਹੀਨੇ ਦਾ ਕਟਾਪਾ ਜਿਆਦਾ ਪਿਆ ਹੀ ਹੈ ਪਿਆ।
2-2.5, ਹਾਂਜੀ ਹਾਂ, ਬਿਲਕੁਲ ਹਾਂਜੀ।
ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਹਾਂ, ਨੰਬਰ 94655 30951।
ਸੋ ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ ਪੈ ਗਿਆ, ਤਹਿਸੀਲ ਨਿਹਾਲ ਸਿੰਘ ਵਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।